ਬਟਾਲਾ 'ਚ ਗੁਰਦਾਸਪੁਰ ਰੋਡ ਤੇ ਸਥਿਤ ਨਿੱਜੀ ਅਕਾਲ ਹਸਪਤਾਲ 'ਚ ਅਪਰੇਸ਼ਨ ਨਾਲ ਬੱਚਾ ਹੋਣ ਤੋਂ ਬਾਅਦ ਰੋਜੀ ਨਾਮਕ ਔਰਤ ਦੀ ਮੌਤ ਹੋ ਜਾਣ ਦੇ ਬਾਅਦ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਤੇ ਅਣਗਹਿਲੀ ਦੇ ਆਰੋਪ ਲਗਾਉਂਦੇ ਹੋਏ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਹੰਗਾਮਾ ਕੀਤਾ। ਗੁਰਦਾਸਪੁਰ ਰੋਡ ਤੇ ਮ੍ਰਿਤਕਾ ਦੀ ਦੇਹ ਰੱਖ ਕੇ ਹਸਪਤਾਲ ਦੇ ਖਿਲਾਫ ਧਰਨਾ ਦਿੰਦੇ ਹੋਏ ਚੱਕਾ ਜਾਮ ਕਰ ਦਿੱਤਾ। ਮ੍ਰਿਤਕਾ ਰੋਜ਼ੀ ਦੇ ਪਿਤਾ, ਸਹੁਰਾ, ਸੱਸ ਨੇ ਹਸਪਤਾਲ ਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਆਪਰੇਸ਼ਨ ਬਿਲਕੁਲ ਠੀਕ ਹੋਇਆ ਸੀ, ਰੋਜ਼ੀ ਦਾ ਬੇਟਾ ਹੋਇਆ ਸੀ, ਲੇਕਿਨ ਬੀਤੀ ਰਾਤ ਰੋਜ਼ੀ ਦੀ ਅਚਾਨਕ ਤਬੀਅਤ ਵਿਗੜਨੀ ਸ਼ੁਰੂ ਹੋ ਗਈ। ਹਸਪਤਾਲ ਦੇ ਸਟਾਫ ਕੋਲੋਂ ਰੋਜ਼ੀ ਦੇ ਹਾਲਾਤ ਸੰਭਾਲੇ ਨਹੀਂ ਗਏ। ਹਾਲਾਤ ਵਿਗੜਦੇ ਦੇਖ ਹਸਪਤਾਲ ਨੇ ਰੋਜ਼ੀ ਨੂੰ ਦੂਸਰੇ ਹਸਪਤਾਲ ਰੈਫਰ ਕਰ ਦਿੱਤਾ। ਜਦੋਂ ਪਰਿਵਾਰਕ ਮੈਂਬਰ ਰੋਜ਼ੀ ਨੂੰ ਲੈ ਕੇ ਹਸਪਤਾਲ ਪਹੁੰਚਦੇ ਤਾਂ ਉਹਨਾਂ ਨੇ ਰੋਜ਼ੀ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ।
ਫਿਰ ਅਸੀਂ ਕੱਲ੍ਹ ਦੇ ਆਏ ਜੀ, ਕੱਲ੍ਹ ਦੇ ਵੇਖਣ ਦੇ ਇਹਨਾਂ ਵੱਲ, ਤੇ ਉਹ ਕੁੜੀ ਦਾ ਜਿਹੜਾ ਸਾਹ ਆ ਨਾ, ਉਹ ਬੜੇ ਔਖੇ ਜਿਹੇ ਆਉਂਦੇ ਨੇ ਤੇ ਜਲਨ ਬੜੀ ਜਿਹੀ ਹੋਈ ਜਾਂਦੀ ਤੇ ਸਾਹ ਨਹੀਂ ਆਉਂਦਾ ਇਹਨੂੰ। ਤੇ ਅਸੀਂ ਰਾਤ ਦੇ ਤੇ ਗਲੂਕੋਜ਼ ਲਾਈ ਜਾਂਦੇ ਤੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਪੇਟ ਇਹਦਾ ਫੁੱਲਦਾ ਜਾਂਦਾ ਤੇ ਬਾਥਰੂਮ ਨਹੀਂ ਆਉਣ ਡਿਆ ਇਹਨੂੰ। ਤੇ ਉਹ ਆਂਦੇ ਨਹੀਂ ਜੀ, ਇਹਨੂੰ ਮਤਲਬ ਗੈਸ ਹੋਈ ਆ ਤੇ ਗੈਸ ਦਾ ਕਰਕੇ ਪ੍ਰੋਬਲਮ ਹੈ ਇਹਨੂੰ, ਤੇ ਤਾਂ ਕਰਕੇ ਇਹਨੂੰ ਮਤਲਬ ਬਾਹਰ ਤੇ ਕਦੀ ਕਹਿੰਦੀ ਵੀ ਮੈਨੂੰ ਉਲਟੀਆਂ ਆਉਣ ਪੈਂਦੀਆਂ ਨੇ ਤੇ ਕਦੀ ਕੁਝ ਕਹਿੰਦੀ। ਤੇ ਸਵੇਰੇ ਮਨੇਰੇ 4 ਵਜੇ ਨਾ ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਤੇ ਅਸੀਂ ਉਹਨੂੰ ਮਤਲਬ ਮੈਡਮ ਕੁੜੀਆਂ ਰੱਖੀਆਂ ਨੇ ਇਹਨਾਂ ਤੇ ਮੈਡਮ ਨੂੰ ਉਹਨੂੰ ਕਿਹਾ ਵੀ ਤੁਸੀਂ ਆਪਣੀ ਮੈਡਮ ਨੂੰ ਬੁਲਾਓ, ਇਹਨੂੰ ਦੌਰੇ ਪੈਣੇ ਸ਼ੁਰੂ ਹੋ ਗਏ ਨੇ ਤੇ ਦੌਰਿਆਂ ਦਾ ਕਰਕੇ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ। ਤੇ ਉਹ ਵਿਚਾਰੀ ਸਾਡੀਆਂ ਬਾਹਾਂ ਫੜ ਕੇ ਤੇ ਕਹਿੰਦੀ ਵੀ ਮੈਨੂੰ ਹਨੇਰਾ ਅੱਗੇ ਅੱਖਾਂ, ਜਦੋਂ ਦੌਰੇ ਪੈਂਦੇ ਤੇ ਹਨੇਰਾ ਅੱਖਾਂ ਅੱਗੇ ਅੱਗੇ ਆਉਂਦਾ ਆ। ਤੇ ਅਸੀਂ ਇਹਨਾਂ ਨੂੰ ਬਥੇਰਾ ਆਖਿਆ ਵੀ ਜੇ ਨਹੀਂ ਤੁਹਾਡੇ ਕੋਲ ਵੱਸ ਹੈਗਾ ਤੇ ਤੁਸੀਂ ਸਾਨੂੰ ਦੱਸ ਦਿਓ, ਅਸੀਂ ਹੋਰ ਕਿਤੇ ਲੈ ਚੱਲਦੇ ਹਾਂ।
ਬੁੱਧਵਾਰ 10 ਵਜੇ ਅਸੀਂ ਇੱਥੇ ਲੈ ਕੇ ਆਏ ਆ। ਬੁਖਾਰ ਚੜ੍ਹਦਾ ਸੀ ਬੱਚੀ ਨੂੰ। ਬੁਖਾਰ ਇਹਨਾਂ ਥੋੜਾ ਜਿਹਾ ਘੱਟ ਕਰਕੇ ਤੇ ਘੱਟ ਕਰਕੇ ਤੇ ਨਾ ਉਸੇ ਵੇਲੇ ਆਪਰੇਸ਼ਨ ਕਰ ਦਿੱਤਾ। ਆਪਰੇਸ਼ਨ ਕਰਕੇ 2 ਦਿਨ ਹੋ ਗਏ, ਕੁੜੀ ਵਿਲਕਦੀ ਆ, ਥੱਲੇ ਨਹੀਂ ਆਉਣ ਡੇ, ਆਉਣ ਹੀ ਨਹੀਂ ਡਿਆ। ਜੇ ਅੱਜ ਆਏ ਆਏ ਤਾਂ ਪਤਾ ਨਹੀਂ ਕਿਹੜਾ ਟੀਕਾ ਲਾਤਾ, ਉਸੇ ਵੇਲੇ ਕੁੜੀ ਸਾਡੀ ਸੌਰ ਪਰਾਲ ਹੋ ਗਈ ਆ।
ਇਹ ਜੀ 3-4 ਦਿਨ ਤੋਂ ਪੇਸ਼ੈਂਟ ਆਇਆ ਸੀਗਾ ਤੇ ਇਹਦਾ ਆਪਰੇਟ ਕੀਤਾ ਸਰਜਨ ਨੇ। ਅੱਜ ਸਵੇਰੇ ਨੂੰ ਕੋਈ ਪ੍ਰੋਬਲਮ ਆਈ ਕੋਈ 4, 4:30 ਵਜੇ। ਉਦੋਂ ਮੈਨੂੰ ਫੋਨ ਗਿਆ, ਮੈਂ ਅਸਲ ਸਟਾਫ ਨੂੰ ਘੱਲਿਆ ਵੀ ਜਾ ਕੇ ਦੇਖੋ। ਫਿਰ ਡਾਕਟਰ ਸਾਹਿਬ ਵੀ ਆ ਗਏ, ਉਹਨਾਂ ਨੇ ਇਹਨੂੰ ਦਿੱਤਾ ਜੋ ਫਸਟ ਏਡ ਦੇਣੀ ਸੀ ਤੇ ਉਸ ਤੋਂ ਬਾਅਦ ਫਿਰ ਰੈਫਰ ਕੀਤਾ ਇਹਨੂੰ ਸਰਬਸੁੱਖ, ਉੱਥੇ ਇਹਨੂੰ ਡੈਥ ਹੋ ਗਈ।
ਹੂੰ।
ਸਰਜਰੀ ਹੋਈ ਬੱਚਾ ਵੈਸੇ।
ਠੀਕ ਹੈ, ਤੇ ਡਾਕਟਰ ਤੁਹਾਡੇ ਕੋਲ ਇੱਥੇ ਖੁਦ ਦੇ ਆਪਣੇ ਅਵੇਲੇਬਲ ਹੈ ਕਿ ਬਾਹਰੋਂ ਲਿਆਂਦੇ ਤੁਸੀਂ?
ਡਾਕਟਰ ਰਾਜਵੀਰ ਬਾਜਵਾ ਆਉਂਦੇ ਨੇ ਸਾਡੇ ਕੋਲ।
ਅੱਛਾ।
ਮੇਰਾ ਬੇਟਾ ਆਪਣਾ ਡਾਕਟਰ ਹੈ।
ਠੀਕ ਹੈ।
ਹਾਂਜੀ, ਗੱਲ ਇੱਕ ਹੁੰਦੀ ਹੈ ਭਾਈ ਵੀ ਕਤਾਈ ਡਾਕਟਰ ਰੋਜ਼ ਸਰਜਰੀ ਕਰਦਾ, 10-20 ਸਰਜਰੀਆਂ ਰੋਜ਼ ਕਰਦਾ ਉਹ, ਠੀਕ ਹੈ ਜੀ, ਕਈ ਸਾਲਾਂ ਤੋਂ ਕਰਦਾ, ਠੀਕ ਹੈ। ਹੁਣ ਡਾਕਟਰ ਤਾਂ ਬਚਾਏਗਾ ਹੀ ਨਾ, ਡਾਕਟਰ ਸੋਚ ਸੋਚੇ ਕਿ ਮੇਰਾ ਪੇਸ਼ੈਂਟ ਖਰਾਬ ਹੋ ਜਾਏ ਜਾਂ ਕੁਛ ਹੋ ਜਾਏ। ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ। ਸਟਾਫ ਇੱਕ ਹੀ ਹਿਸਾਬ ਨਾਲ ਸਰਜਰੀ ਵੀ ਹੋ ਗਿਆ, ਡਾਕਟਰ ਸਰਜਨ ਸਰਜਰੀ ਕਰਕੇ ਚਲ ਗਿਆ, ਮੁੜ ਕੇ ਦੇਖੋ ਇਹ ਟ੍ਰੀਟਮੈਂਟ ਛੋੜ ਦੇਣਾ ਡਾਕਟਰ ਆਪਣਾ ਬੇਟਾ ਆਪਣਾ ਉੱਥੇ ਦਾ 24 ਘੰਟੇ।
ਇਹ ਥੋੜੀ ਪ੍ਰੋਬਲਮ ਹੋ ਗਈ ਹੈ ਡਾਕਟਰ ਸਾਹਿਬ ਨੂੰ, ਉਹਨਾਂ ਨੇ ਉਹਨੂੰ ਰੈਫਰ ਕਰਤਾ। ਹੁੰਦਾ ਵੀ ਚਲੋ ਜਿੱਥੇ ਵੈਂਟੀਲੇਟਰ ਆ, ਸਾਰਾ ਕੁਝ ਉੱਥੇ ਭੇਜ ਦਿਓ।
ਅੱਜ ਮੈਨੂੰ ਇਤਲਾਹ ਮਿਲੀ ਸੀ ਵੀ ਕੋਈ ਲੜਕੀ ਰੋਜੀ ਆ, ਰੋਜੀ ਪਤਨੀ ਸੂਰਜ ਮਸੀਹ ਵਾਸੀ ਅਹਿਮਦਾਬਾਦ, ਜਿਹਦੀ ਅਕਾਲ ਹਸਪੀਟਲ ਮੌਤ ਹੋ ਗਈ ਆ। ਉਹ ਮੈਂ ਇੱਥੋਂ ਆਣ ਕੇ ਪਤਾ ਕੀਤਾ ਹਸਪੀਟਲੋਂ, ਜਿਨ੍ਹਾਂ ਦੱਸਿਆ ਵੀ 21 ਤਰੀਕ ਨੂੰ ਐਡਮਿਟ ਹੋਈ ਸੀ, 22 ਨੂੰ ਇਹਦੇ ਬੱਚਾ ਹੋਇਆ ਆਪਰੇਟ ਨਾਲ ਤੇ ਅੱਜ ਸੁਬਾਹ ਦੀ ਡੈਥ ਹੋ ਗਈ ਆ। ਜਿਹੜੇ ਉਹਦੇ ਪਰਿਵਾਰਕ ਮੈਂਬਰ ਨੇ ਰੋਜੀ ਦੇ, ਉਹ ਇਹ ਇਲਜ਼ਾਮ ਲਾਉਂਦੇ ਨੇ ਕਿ ਅਕਾਲ ਹਸਪੀਟਲ ਦੇ ਡਾਕਟਰਾਂ ਦੀ ਅਣਗਹਿਲੀ ਕਰਕੇ ਮੌਤ ਹੋਈ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਆਪਣਾ ਬਿਆਨ ਲਿਖਾਓ, ਅਸੀਂ ਇਹਦਾ ਪੋਸਟਮਾਰਟਮ ਕਰਾਉਂਦੇ ਆ, ਬੋਰਡ ਬਣਾ ਕੇ ਪੋਸਟਮਾਰਟਮ ਦੌਰਾਨ ਜੇ ਉਹ ਆ ਜਾਏਗਾ ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਮੌਤ ਹੋਈ ਹੈ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਏ। ਇਹ ਗੱਲਾਂ ਤੇ ਸਾਰੀਆਂ ਪੋਸਟਮਾਰਟਮ ਹੋਣ ਤੋਂ ਬਾਅਦ ਸਾਹਮਣੇ ਆ ਜਾਣਗੀਆਂ ਨਾ ਕਿ ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਹੈ, ਕਿਸ ਕਿਹਦੇ ਕਰਕੇ ਹੋਈ।